ਇਸੇ ਅਨਾਉਂਸਮੈਂਟ ਦੇ ਨਾਲ DIET ਗੁਰਦਾਸਪੁਰ ਦੇ ਵਿਦਿਆਰਥੀ ਆਪਣੀ ਪੇਸ਼ਕਾਰੀ ਨਾਲ ਆ ਰਹੇ ਨੇ ਤੁਹਾਡੇ ਸਾਹਮਣੇ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਹੌਸਲਾ ਅਫਜ਼ਾਈ ਕਰੋ DIET ਗੁਰਦਾਸਪੁਰ।
ਨੀ ਨਿੰਮੋ, ਨੀ ਨਿੰਮੋ, ਆਏ ਹਾਏ, ਪਤਾ ਨਹੀਂ ਕਿੱਥੇ ਮਰ ਗਈ ਏ ਕੁੜੀ। ਹਾਏ ਰੱਬਾ, ਨੀ ਤੂੰ ਇੱਥੇ ਕਿਤਾਬਾਂ ਨਾਲ ਮੱਥਾ ਮਾਰੀ ਜਾਨੀ ਆ। ਭਾਂਡੇ ਤੇਰੇ ਬਾਪੂ ਨੇ ਮਾਂਜਣੇ ਆ?
ਹਾਂਜੀ ਬੇਬੇ ਜੀ, ਹਾਂਜੀ।
ਚੱਲ ਭਾਂਡੇ ਮਾਂਜ ਜਾ ਕੇ।
ਬੇਬੇ ਜੀ, ਮੈਂ ਪੜ੍ਹਨਾ ਹੈ। ਬੇਬੇ ਜੀ, ਮੈਨੂੰ ਪੜ੍ਹਨ ਦਿਓ।
ਮੈਂ ਤੈਨੂੰ ਕਿਹਾ ਭਾਂਡੇ ਮਾਂਜ ਜਾ ਕੇ, ਜਿਹੜੇ ਤੇਰੇ ਕੰਮ ਆਉਣੇ ਆ।
ਨਹੀਂ ਨਹੀਂ ਬੇਬੇ ਜੀ, ਮੈਂ ਬੇਬੇ ਜੀ, ਪੜ੍ਹ ਲਿਖ ਕੇ ਮੈਂ ਮੈਡਮ ਬਣਨਾ ਹੈ।
ਕਿੱਡੀ ਤੂੰ ਅਫਸਰ ਲੱਗਣਾ ਵਾ। ਮੈਂ ਕਿਹਾ ਕਿ ਭਾਂਡੇ ਮਾਂਜ, ਕੋਈ ਜ਼ਬਾਨ ਨਹੀਂ ਲੜਾਈ ਦੀ ਬੇਬਿਆਂ ਦੇ।
ਨਹੀਂ ਬੇਬੇ ਜੀ, ਮੈਨੂੰ ਪੜ੍ਹਨ ਦਿਓ।
ਆਹ ਵੇਖ ਲੈ ਪੜ੍ਹਿਆ ਲਿਖਿਆ ਦਾ ਹਾਲ।
ਚਲੋ ਠੀਕ ਹੈ, ਜਦੋਂ ਮੈਂ ਪੜ੍ਹ ਕੇ ਕੁਝ ਬਣਾਂਗੀ ਨਾ, ਫੇਰ ਦੇਖਿਓ।
ਹਾਏ, ਮੈਂ ਆਪਣੀ ਨਿੰਮੋ ਦੇ ਕਿੰਨੇ ਰੀਝੇ ਰਿਵਾਜ ਕਰਨੇ ਆ, ਪਰ ਇਹਨੂੰ ਤੇ ਕੁੜੀ ਨੂੰ ਮੇਰਾ ਜਮਾ ਹੀ ਨਹੀਂ।
ਬੀਬੀ ਤਾਰੀ,
ਕਿਤਾਬਾਂ ਕਿਤਾਬਾਂ 'ਚ ਹੀ ਵੜੀ ਰਹਿੰਦੀ ਆ, ਮਾਸਾ ਗੱਲ ਨਹੀਂ ਮੰਨਦੀ ਮੇਰੀ।
ਓ ਬੀਬੀ ਤਾਰੀ,
ਹਾਏ ਰੱਬਾ, ਕੀ ਕਰਾਂ ਮੈਂ?
ਬੀਬੀ ਤਾਰੀ।
ਹਾਏ ਹਾਏ ਵੇ ਢਹਿ ਜਾਣਿਆ, ਡਰਾ ਹੀ ਛੱਡਿਆ ਈ ਓ। ਕੌਣ ਐ ਵੇ ਭਾਈ ਤੂੰ?
ਬੀਬੀ, ਮੈਂ ਤੇਰੇ ਪੇਕਿਆਂ ਦੀ ਚਿੱਠੀ ਲੈ ਕੇ ਆਇਆ।
ਹਾਏ ਵੇ ਜੀਵੇ ਵੇ, ਜਿਹੜਾ ਮੇਰੇ ਪੇਕਿਆਂ ਤੋਂ ਸੁੱਖ ਸਾਂਦ ਲਿਆਉਂਦਾ ਵਾ।
ਇਹ ਆ ਰਹੀ ਬੀਬੀ ਤੇਰੀ ਚਿੱਠੀ।
ਹਾਏ ਜੀ, ਸਦਕੇ ਜਾਵਾਂ ਤੇਰੇ, ਰੱਬ ਤੇਰਾ ਭਲਾ ਕਰੇ। ਆ ਮੈਨੂੰ ਪੜ੍ਹ ਕੇ ਵੀ ਸੁਣਾ। ਹਾਂ।
ਨਹੀਂ ਨਹੀਂ ਬੀਬੀ, ਇੰਨਾ ਮੇਰੇ ਕੋਲ ਟਾਈਮ ਹੈ ਨਹੀਂ ਆ।
ਹਾਏ ਹਾਏ ਵੇ ਪੜ੍ਹਦੇ ਹਾਂ।
ਨਹੀਂ ਬੀਬੀ, ਹਾਲੇ ਮੈਂ ਅੱਧਾ ਘੰਟਾ ਅੱਗੇ ਲੇਟ ਆ।
ਹਾਏ ਵੇ ਪੜ੍ਹਦੇ, ਕੀ ਹੋ ਜਾਊਗਾ?
ਮੈਂ ਹੋਰ ਵੀ ਚਿੱਠੀਆਂ ਵੰਡਣੀਆਂ ਬੀਬੀ।
ਹਾਂ, ਬਿੱਜੂ ਕਿਸੇ ਥਾਂ ਦਾ। ਹਾਏ, ਮੈਂ ਹੁਣ ਇਹਦਾ ਕੀ ਕਰਾਂ?
ਹੋ ਮਿੱਤਰਾਂ ਦੀ ਛੱਤਰੀ ਤੇ ਆਈ ਸੀ ਕਬੂਤਰੀ, ਹਾਏ ਹੋ ਤਾੜੀ ਮਾਰ ਕੇ ਉਡਾਤੀ। ਓ ਬੇਬੇ, ਇਹ ਚਿੱਠੀਆਂ ਮੇਰੇ ਹਿਸਾਬ ਨਾਲ ਖੁਸ਼ਖਬਰੀਆਂ ਵਾ।
ਹਾਂ ਵੇ।
ਮੇਰੇ ਖਿਆਲ ਸਰਕਾਰ ਨੇ ETT ਦੀਆਂ ਪੋਸਟਾਂ ਕੱਢਤੀਆਂ।
ਵੇ ਟੀ ਟੀ ਟੀ? ਵੇ ਉਹ ਕੀ ਬਲਾ ਵਾ?
ਉਹ ਬੇਬੇ ਟੀਟੀ, ਉਹ ਬੇਬੇ TTT ਨਹੀਂ ETT ਆ, ਜਿਹੜੇ ਸਰਕਾਰੀ ਪ੍ਰਾਇਮਰੀ ਅਧਿਆਪਕ ਹੁੰਦੇ ਆ ਨਾ, ਇਹ ਉਹਨਾਂ ਦੀਆਂ ਨੌਕਰੀਆਂ ਵਾਸਤੇ ਇੱਕ ਖਾਸ ਕੋਰਸ ਹੁੰਦਾ ETT।
ਨਹੀਂ ਵੇ, ਵੇ ਆ ਤੇ ਮੇਰੇ ਪੇਕਿਆਂ ਤੋਂ ਚਿੱਠੀ ਆਈ ਆ।
ਅੱਛਾ ਅੱਛਾ ਬੇਬੇ, ਚਿੱਠੀ ਆਈ ਹੈ।
ਆਹੋ ਵੇ। ਵੇ ਤੈਨੂੰ ਇੰਨੀ ਜਾਣਕਾਰੀ ਕਿੰਨੇ ਦਿੱਤੀ ਆ?
ਉਹ ਬੇਬੇ ਨਾ ਨਾ ਬੇਬੇ, ਮੈਂ ਤਾਂ ਬਸ ਦੁਪਹਿਰ ਤੱਕ ਪੜਿਆ ਵਾਂ।
ਬਥੇਰੀ ਪੜ੍ਹਿਆ ਲਿਖਿਆ ਲੱਗਦਾ ਵਾ। ਕਿੰਨਾ ਕੁ ਪੜ੍ਹਿਆ ਵਾ? ਹੈਂ, ਦੁਪਹਿਰ ਤੱਕ?
ਉਹ ਆਹੋ ਬੇਬੇ, ਸਵੇਰੇ ਸਵੇਰੇ ਮੇਰੇ ਘਰ ਦੇ ਮੈਨੂੰ ਸਕੂਲ ਛੱਡ ਆਏ ਤੇ ਦੁਪਹਿਰ ਨੂੰ ਸਾਰਾ ਸਕੂਲ ਮੈਨੂੰ ਘਰੇ ਛੱਡਣ ਆਇਆ। ਕਹਿੰਦੇ ਸਾਂਭੋ ਆਪਣੀ ਬਲਾ, ਅਸੀਂ ਕੋ ਨਿਆਣੇ ਮਰਾਉਣੇ ਆ।
ਅੱਛਾ ਅੱਛਾ, ਘਰਦਿਆਂ ਨੇ ਸਾਂਭ ਲਈ ਇਹੋ ਜਿਹੀ ਬਲਾ?
ਹੋਰ ਬੇਬੇ, ਘਰਦਿਆਂ ਨੂੰ ਫਿਰ ਸਾਂਭਣੀ ਪੈਣੀ ਸੀ, ਪੈਦਾ ਜੋ ਕੀਤੀ ਆ।
ਹਾਏ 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 ਹਾਏ, ਵੇ ਆ ਵੇਖੀ ਹਾਂ, ਮੇਰਾ ਪੁੱਤ ਮੇਰਾ ਬਣ ਕੇ ਵੇਖ ਲਾ, ਮਾੜਾ ਜਿਹਾ ਵੇਖੀ ਵੇਖ ਲਾ।
ਬੇਬੇ ਬੇਬੇ ਮੈਂ ਪੜ੍ਹਤੇ ਦਾ, ਪਰ ਮੈਨੂੰ ਚੇਤਾ ਆ ਗਿਆ, ਮੈਨੂੰ ਤੇ ਬਾਪੂ ਨੇ ਖੇਤਾਂ ਤੇ ਬੁਲਾਇਆ ਸੀਗਾ, ਜੇ ਮੈਂ ਨਾ ਗਿਆ ਉਹਨੇ ਮੇਰਾ ਕਠਾਪਾ ਲਾ ਦੇਣਾ।
ਵੇ ਕਿਤੇ ਨੀ ਤੇਰਾ ਬਾਪੂ ਕੋ ਕਹਿੰਦਾ, ਮੈਂ ਹੈਗੀ ਆ ਨਾ।
ਤੂੰ ਮੈਂ ਬਸ ਬੇਬੇ ਬਾਪੂ ਕੋ ਆਇਆ ਤੇ ਮੈਂ ਆ ਕੇ ਪੜ੍ਹ ਦੂੰਗਾ।
ਵੇ ਹਾਏ ਹਾਏ ਵੇ ਰੁਕ ਜਾ।
ਬੇਬੇ, ਮੈਂ ਆ ਕੇ ਪੜ੍ਹ ਦਾਂਗਾ ਹੁਣੇ, ਤੂੰ ਚਿੰਤਾ ਨਾ ਕਰ ਬਸ।
ਹਾਏ ਵੇ ਰੱਬਾ, ਕੋਈ ਨਹੀਂ ਸੁਣਦਾ ਇਸ ਨਮਾਣੀ ਦੀ।
ਸਹੀ ਹੈ।
ਨੀ ਭਾਬੀ, ਕੀ ਗੱਲ ਹੋ ਗਈ? ਕੀ ਨਾ ਮੱਥਾ ਮਾਰੀ ਜਾਨੀ ਆ?
ਨਾ ਨੀ ਨਿੰਮ, ਹਾਏ ਨੀ ਨਿੰਮੋ, ਰੱਬ ਨੇ ਤੈਨੂੰ ਘੱਲਿਆ ਈ ਓ।
ਹਾਂ ਭਾਬੀ।
ਨੀ ਮੈਂ ਤੇ ਸੁਣਿਆ ਤੂੰ ਵਾਹਵਾ ਪੜ੍ਹੀ ਲਿਖੀ ਆ।
ਹਾਂ ਭਾਬੀ, ਮੈਂ ਤਾਂ ਪੜ੍ਹੀ ਆ ਪੂਰੀਆਂ ਇੱਕ ਜਮਾਤਾਂ।
ਹਾਏ ਨੀ ਸਦਕੇ ਜਾਵਾਂ ਤੇਰੇ।
ਹਾਂ ਪੂਰੀਆਂ। ਹਾਂ ਭਾਬੀ।
ਤੇ ਤੂੰ ਮੇਰਾ ਪੁੱਤ ਨਾ ਮੈਨੂੰ ਆਹ ਪੜ੍ਹ ਕੇ ਸੁਣਾ ਹਾਂ ਭਲਾ।
ਉਹ ਭਾਬੀ, ਪੜ੍ਹ ਤਾਂ ਮੈਂ ਦਿੰਦੀ, ਪਰ ਮੈਨੂੰ ਨਾ ਇੱਕ ਕੰਮ ਚੇਤੇ ਆ ਗਿਆ। ਬਾਪੂ ਨੇ ਜਾਣਾ ਖੇਤ, ਉਹਦੇ ਲਈ ਬਣਾਉਣੀਆਂ ਰੋਟੀਆਂ, ਇਸ ਕਰ ਉਹ ਬਾਪੂ ਦਾ ਤੇ ਉਹ ਭਾਬੀ, ਤੂੰ ਕਿਸੇ ਹੋਰ ਕੋ ਪੜ੍ਹਾ ਲਈ, ਮੈਨੂੰ ਕੰਮ ਚੇਤਾ ਆ ਗਿਆ।
ਨੀ ਕਿਤੇ ਨੀ ਤੇਰਾ ਬਾਪੂ ਭੁੱਖਾ ਰਹਿੰਦਾ ਆਪ। ਮੇਰਾ ਪੁੱਤ ਪੜ੍ਹ ਜਾ। ਹਾਂ ਨੀ ਹਾਏ ਨੀ ਸੋ ਵੇ ਰੱਬਾ, ਮੈਂ ਕਿਹੜਾ ਤੇਰਾ ਪ੍ਰਸ਼ਾਦ ਦੋਹਰੀ ਵਾਰੀ ਮੰਗ ਕੇ ਖਾ ਲਿਆ ਸੀ।
ਉਹ ਨਹੀਂ ਨਹੀਂ ਭਾਬੀ, ਤੂੰ ਕਿਸੇ ਹੋਰ ਕੋ ਪੜ੍ਹਾ ਲਈ।
ਭੇਜ ਕੋਈ ਰੱਬ ਦਾ ਬੰਦਾ ਜਿਹੜਾ ਮੇਰੀ ਆਹ ਚਿੱਠੀ ਪੜ੍ਹ ਕੇ ਸੁਣਾਵੇ। ਹਾਏ ਵੇ ਰੱਬਾ, ਆਹ ਤੇ ਵਾਹਵਾ ਪੜ੍ਹਿਆ ਲਿਖਿਆ ਲੱਗਣ ਡਿਆ ਭਾਈ। ਵੇ ਰੱਬਾ, ਐਡੀ ਛੇਤੀ ਸੁਣ ਲਈ ਆ। ਹਾਏ ਵੇ ਭਾਈ, ਵੇ ਭਾਈ,
ਬੋਲ ਬੇਬੇ, ਪਰ ਹੌਲੀ ਬੋਲ।
ਵੇ ਖਾਣ ਨੂੰ ਕਿ ਪੈਣਾ ਵਾ? ਆ ਚਿੱਠੀ ਪੜ੍ਹ ਕੇ ਪੜ੍ਹਦੀ ਆ ਵੇਲਾ।
ਕੀ ਬੇਬੇ ਪਾੜਦੀ?
ਹਾਏ ਹਾਏ ਵੇ ਪੜ੍ਹ ਕੇ ਸੁਣਾ, ਪਾੜ ਨਾ ਦਈ। ਵੇ ਪੜ੍ਹ ਵੀ ਦੇ, ਵਿੱਚ ਹੀ ਵੜ ਗਿਆ ਵਾ।
ਬੇਬੇ ਪੜ੍ਹ ਤਾਂ ਮੈਂ ਦੇਵਾਂ, ਪਰ ਜੇ ਮੈਨੂੰ ਪੜ੍ਹਨਾ ਆਉਂਦਾ ਹੁੰਦਾ ਨਾ, ਧਰਮ ਨਾਲ ਮੈਂ ਇਹਦੇ ਵੱਟ ਕੱਢ ਦੇਣੇ ਸੀ।
ਅੱਛਾ ਅੱਛਾ, ਵਗ ਜਾ ਵੇ ਵਗ ਜਾ, ਕਿਤੇ ਮੈਂ ਨਾ ਤੇਰੇ ਵੱਟ ਕਰਦਾ। ਕਿੱਡਾ ਤੂੰ ਆਇਆ ਵਾ ਬੂਥੀ ਤੇ ਜਿਵੇਂ ਕਿਤੇ ਪੜ੍ਹਿਆ ਲਿਖਿਆ ਵਰਗੀ ਓ। ਹਾਏ ਵੇ ਰੱਬਾ, ਕੀ ਕਰਾਂ ਮੈਂ? ਕਿਤੇ ਦੋ ਅੱਖਰ ਕਿਤੇ ਤੈਨੂੰ ਪਤਾ ਹੁੰਦਾ ਤੇ ਮੈਂ ਪੜ੍ਹ ਲੈਣੀ ਆਪੇ।
ਬੇਬੇ ਜੀ, ਬੇਬੇ, ਮੈਂ ਭਾਂਡੇ ਮਾਂਜ ਆਈ ਆ, ਹੁਣ ਮੈਂ ਪੜ੍ਹ ਲਾਂ? ਬੇਬੇ, ਬੇਬੇ, ਕੀ ਹੋਇਆ ਈ?
ਹਾਂ ਵੇ ਪੁੱਤ, ਕੀ ਗੱਲ ਹੋ ਗਈ ਆ?
ਕੀ ਹੋਇਆ ਤੁਹਾਨੂੰ? ਬੜੇ ਪਰੇਸ਼ਾਨ ਲੱਗਣ ਦੇ ਹੋ ਤੁਸੀਂ।
ਹਾਏ ਪੁੱਤ, ਨਾ ਵੇ ਪੁੱਤ, ਆ ਤੇਰੇ ਨਾਨਕੇ ਤੋਂ ਚਿੱਠੀ ਆਈ ਓ।
ਚਿੱਠੀ ਆਈ ਹੈ?
ਪੁੱਤ ਕਿੱਦਾਂ ਪੜਾਂ, ਮੈਨੂੰ ਸਮਝ ਨਹੀਂ ਲੱਗਣ ਦੀ।
ਲੈ ਦੱਸੋ, ਇਹ ਕਿਹੜੀ ਗੱਲ ਕੀਤੀ? ਮੈਂ ਇੰਨਾ ਪੜ੍ਹ ਲਿਖ ਕੇ ਮੈਂ ਹੁਣ ਚਿੱਠੀ ਨਹੀਂ ਪੜਾਂਗੀ? ਮੈਂ ਅੱਜ ਪੜ੍ਹਨੀ ਆ ਤੁਹਾਡੇ ਲਈ ਚਿੱਠੀ।
ਤੂੰ ਪੜ੍ਹ ਲੇਂਗੀ?
ਹਾਂਜੀ, ਆਓ ਹਾਂ ਪੜ੍ਹੀਏ ਚਿੱਠੀ। ਬੇਬੇ, ਨਾਨੇ ਨਾਨੀ ਦੀ ਖਬਰ ਆਈ ਆ।
ਹਾਏ ਹਾਏ ਵੇ ਕਲੈਣਿਓ, ਜਾ ਵੇ ਭੱਗ ਜਾਓ ਇੱਥੋਂ।
ਬੇਬੇ, ਨਾਨੇ ਨਾਨੀ ਦੀ ਖਬਰ ਆ ਕਿ ਮਾਮੇ ਦੇ ਵਿਆਹ।
ਹਾਏ ਹਾਏ ਵੇ ਭੱਗ ਜਾ, ਵੇ ਭੱਗ ਜਾ, ਭੱਗ ਜਾ ਇੱਥੋਂ। ਗੰਦ ਪਾਇਆ ਕਿੱਡਾ ਤੁਸੀਂ।
ਬੇਬੇ, ਨਾਨੇ ਨਾਨੀ ਦੀ ਖਬਰ ਆ ਕਿ ਮਾਮੇ ਦੇ ਵਿਆਹ ਦੀ ਪੱਕੀ ਹੋ ਗਈ ਆ ਤਰੀਕ।
ਹਾਏ ਨੀ ਮੇਰੇ ਵੀਰੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰੇ ਦਾ ਵਿਆਹ।
ਵਿਆਹ ਵੇਖਾਂਗੇ।
ਹਾਏ ਹਾਏ ਨੀ ਮੇਰੀ ਗੂਚੀ, ਮੇਰੀ ਮੂਚੀ, ਮੇਰੀ ਮੂਚੀ।
ਵਧਾਈਆਂ ਨੀ ਭਾਬੀ ਤੈਨੂੰ।
ਮੇਰੀ ਸ਼ੋਨਾ, ਮੇਰਾ ਉਰਾ ਮੇਰਾ ਪੁੱਤ ਹੈ।
ਹਾਂਜੀ ਬੇਬੇ ਜੀ।
ਅਸੀਂ ਨਾ ਹੁਣ ਪੜ੍ਹ ਲਿਖ ਕੇ ਨਾ ਵੱਡੇ ਅਫਸਰ ਲੱਗਣਾ ਵਾ।
ਹਾਂਜੀ ਬੇਬੇ ਜੀ, ਤੁਸੀਂ ਮੈਨੂੰ ਮਨਾ ਕਰਦੇ ਸੀ ਨਾ ਪੜਨ ਤੋਂ, ਹੁਣ ਦੇਖ ਲਓ।
ਪੁੱਤ, ਮੇਰੀ ਤੇ ਮੱਤ ਵੱਜੀ ਪਈ ਸੀ। ਕੀ ਕਰਦੀ ਮੈਂ?
ਹਾਂਜੀ ਬੇਬੇ ਜੀ।
ਨਾ ਸਾਨੂੰ ਕਦੀ ਕਿਸੇ ਨੇ ਪਹਿਲਾਂ ਦੱਸਿਆ, ਸਾਨੂੰ ਤੇ ਸਿਰਫ ਆ ਕੱਪੜੇ ਧੋ ਲੋ, ਭਾਂਡੇ ਮਾਂਜ ਲੋ, ਨਿਆਣੇ ਜੰਮ ਲੋ, ਇੰਨਾ ਸਿਆਪਿਆਂ 'ਚ ਹੀ ਵਾੜੀ ਰੱਖਿਆ ਸਾਡੇ ਮਾਂ ਪਿਓ ਨੇ।
ਨਹੀਂ ਬੇਬੇ ਜੀ, ਪੜ੍ਹਾਈ ਦਾ ਬਹੁਤ ਮੁੱਲ ਹੈਗਾ ਆ, ਦੇਖ ਲਓ।
ਹਾਏ ਮੇਰਾ ਪੁੱਤ, ਸਦਕੇ।
ਹਾਂ ਬੇਬੇ, ਬਿਲਕੁਲ ਸਹੀ ਕਹਿ ਰਹੀ ਆ ਇਹ, ਕਿਉਂਕਿ ਜੇ ਅਸੀਂ ਨਹੀਂ ਪੜ੍ਹੇ ਲਿਖੇ ਹੁੰਦੇ ਤਾਂ ਅਸੀਂ ਤੇਰੇ ਕੋਲ ਐਵੇਂ ਭੱਜਦੇ ਨਾ ਚਿੱਠੀ ਪੜ੍ਹਨ ਦੇ ਮਾਰੇ, ਅਸੀਂ ਬੜੇ ਮਜ਼ੇ ਨਾਲ ਚਿੱਠੀ ਪੜ੍ਹ ਜਾਣੀ ਸੀ।
ਅੱਛਾ ਵੇ, ਬੜੀਆਂ ਵੱਡੀਆਂ ਗੱਲਾਂ ਆਉਂਦੀਆਂ ਹੁਣ ਤੈਨੂੰ।
ਬੇਬੇ, ਮਾੜੀ ਕਿਸਮਤ ਸਾਡੀ, ਅਸੀਂ ਉਸ ਸਮੇਂ ਪੜ੍ਹੇ ਨਹੀਂ ਤੇ ਹੁਣ ਅਸੀਂ ਭੱਜਦੇ ਫਿਰ ਰਹੇ ਹਾਂ।
ਹਾਂ ਨੀ ਭਾਬੀ, ਤੂੰ ਐਵੇਂ ਨਿੰਮੋ ਨੂੰ ਰੋਕਦੀ ਰਹਿਨੀ ਆ ਪੜਨ ਤੋਂ, ਨਾ ਰੋਕਿਆ ਕਰ, ਉਹਨੂੰ ਜੀ ਲਾ ਕੇ ਪੜਨ ਦਿਆ ਕਰ।
ਹਾਂਜੀ
ਸ਼ੁਕਰ ਹੈ ਕਿਤੇ ਤੁਹਾਨੂੰ ਵੀ ਅਕਲ ਆਈ ਮਾਸਾ।
ਹਾਂਜੀ ਭੈਣ ਜੀ, ਤੁਸੀਂ ਸਹੀ ਕਹਿ ਰਹੇ ਹੋ। ਦੇਖੋ, ਸਿੱਖਣ ਦੀ ਕੋਈ ਵੀ ਉਮਰ ਨਹੀਂ ਹੁੰਦੀ ਹੈਗੀ। ਸਾਡੇ ਅਧਿਆਪਕਾਂ ਦੇ ਵੱਲੋਂ ਇੱਕ ਸਾਨੂੰ ਦੱਸਿਆ ਗਿਆ ਸੀ ਸਕੂਲ ਦੇ ਵਿੱਚ NILP ਦੇ ਬਾਰੇ ਕਿ ਜਿਹੜਾ ਇੱਕ NILP ਹੈਗਾ ਆ, ਉਹਦੇ ਵਿੱਚ ਹਰ ਇੱਕ ਏਜ ਗਰੁੱਪ ਦਾ ਕੋਈ ਵੀ ਇਨਸਾਨ ਜਿਹੜਾ ਆ ਪੜ੍ਹ ਕੇ ਆਪਣੇ ਆਪ ਨੂੰ ਉਜਾਗਰ ਕਰ ਸਕਦਾ ਆ।
ਮੇਰਾ ਪੁੱਤ। ਅੱਛਾ ਅੱਛਾ, ਹਾਂ ਪੁੱਤ, ਇੱਕ ਮਾਸਟਰਨੀ ਆਈ ਸੀ, ਮੈਂ ਕਿਹਾ
ਅੱਛਾ, ਆਹੋ ਆਹੋ, ਕਹਿੰਦੀ ਸੀ।
ਹਾਂਜੀ ਹਾਂਜੀ।
ਐਵੇਂ ਗਾਪੀ ਰੋੜੀ ਜਾਂਦੀ, ਮੈਂ ਤੇ ਦਰਾਤੀ। ਮੈਂ ਕਿਹਾ
ਨਹੀਂ ਨਹੀਂ,
ਹਾਂ ਨੀ ਭਾਬੀ।
ਐਵੇਂ ਵਾਧੂ।
ਬੇਬੇ ਜੀ, ਤੁਸੀਂ ਵੀ ਉਸ NILP ਦਾ ਹਿੱਸਾ ਬਣ ਸਕਦੇ ਹੋ।
ਅੱਛਾ
ਤੁਸੀਂ ਵੀ ਹੁਣ ਪੜ੍ਹ ਸਕਦੇ ਹੋ, ਤੁਸੀਂ ਵੀ ਪੜ੍ਹ ਸਕਦੇ ਹੋ, ਤੁਸੀਂ ਵੀ ਪੜ੍ਹ ਸਕਦੇ ਹੋ।
ਅੱਛਾ, ਹਾਏ ਨੀ, ਮੈਂ ਪੜ੍ਹ ਲਿਖ ਕੇ ਵੀ ਮਾਸਟਰ ਨਹੀਂ ਬਣ ਸਕਦੀ?
ਹਾਂਜੀ ਹਾਂਜੀ।
ਹਾਏ ਨੀ, ਮੈਂ ਸਦਕੇ ਜਾਵਾਂ।
ਲੈ ਨੀ ਭਾਬੀ, ਸਰਕਾਰ ਨੇ ਤਾਂ ਇਹ ਸਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ ਈ।
ਹਾਂਜੀ ਬੇਬੇ ਜੀ। ਹਾਂਜੀ
ਅੱਛਾ।
ਬੇਬੇ, ਸਾਡੇ ਵੀ ਸਕੂਲ ਉੱਥੇ ਕਹਿ ਰਹੇ ਨਾ ਸਕੂਲ ਮਾਸਟਰ ਆਏ ਨੇ ਕਿ ਬਜ਼ੁਰਗਾਂ ਨੂੰ ਪੜ੍ਹਾ ਰਹੇ ਆ। ਮੈਂ ਕਿਹਾ ਐਵੇਂ ਸ਼ਦਾਈ ਹੋਣੇ ਆ, ਬਜ਼ੁਰਗਾਂ ਨੂੰ ਭਲਾ ਕੌਣ ਪੜ੍ਹਾਉਂਦਾ ਹੈ? ਫਿਰ ਇਹੋ ਹੀ ਆਏ ਹੋਣੇ NILP ਵਾਲੇ ਹੀ।
ਹਾਂਜੀ ਹਾਂਜੀ।
ਹਾਂ ਹਾਂ।
ਅੱਛਾ ਅੱਛਾ, ਪੁੱਤ, ਸਾਡੀ ਤੇ ਮੱਤ ਵੱਜੀ ਸੀ, ਸਾਨੂੰ ਤਾਂ ਕਿਸੇ ਨੇ ਦੱਸਿਆ ਨਹੀਂ, ਤਾਈਓ ਇਹਨਾਂ ਕਿਤਾਬਾਂ ਨਾਲ ਸਾਡਾ ਇੱਟ ਕੁੱਤੇ ਦਾ ਵੈਰ ਸੀ। ਹੁਣ ਨਾ ਮੇਰਾ ਪੁੱਤ, ਅਸੀਂ ਨਾ ਪੜ੍ਹ ਲਿਖ ਕੇ ਨਾ ਅਨਪੜ੍ਹਤਾ ਨੂੰ ਖਤਮ ਕਰਨ 'ਚ ਨਾ ਪਹਿਲਾ ਕਦਮ ਵਧਾਉਣਾ ਵਾ, ਠੀਕ ਹੈ ਮੇਰਾ ਪੁੱਤ?
ਹਾਂਜੀ ਬੇਬੇ ਜੀ। ਹਾਂਜੀ ਹਾਂਜੀ ਬੇਬੇ ਜੀ। ਹਾਂਜੀ, ਹੁਣ ਤੁਸੀਂ ਵੀ ਪੜ੍ਹਿਓ, ਠੀਕ ਹੈ?
ਚੱਲ ਹਾਂ ਪੁੱਤ, ਮੈਂ ਤੇ ਪੜ੍ਹ ਲਿਖ ਕੇ ਨਾ ਮਾਸਟਰ ਨਹੀਂ ਲੱਗਣਾ।
ਹਾਂ, ਤੇ ਫਿਰ ਆਪੇ ਚਿੱਠੀ ਪੜ੍ਹਿਓ। ਨਹੀਂ, ਫਿਰ ਚਿੱਠੀ ਵੀ ਆਪੇ ਪੜ੍ਹਨੀ ਹੈ ਨਾ।
ਹਾਂਜੀ ਹਾਂਜੀ।
ਹਾਂਜੀ, ਠੀਕ।
ਅੱਛਾ, ਆਹੋ ਆਹੋ।
ਆਓ ਅਨਪੜ੍ਹਤਾ ਨੂੰ ਦੂਰ ਭਜਾਈਏ।
ਇਸ ਤੋਂ ਜਨ ਜਨ ਤੱਕ NILP ਦੀ ਜਾਣਕਾਰੀ ਪਹੁੰਚਾਈਏ। ਧੰਨਵਾਦ।
ਧੰਨਵਾਦ ਜੀ।
ਧੰਨਵਾਦ।
ਅਸੀਂ ਸੀ ਗੁਰਦਾਸਪੁਰ ਡਾਇਟ ਦੇ ਵਿਦਿਆਰਥੀ।
Thank you very much. ਇਹ ਸਨ DIET Gurdaspur ਦੇ ਵਿਦਿਆਰਥੀ ਆਪਣੀ ਪੇਸ਼ਕਾਰੀ ਨਾਲ। DIET Gurdaspur ਨਾਲ ਮੇਰਾ ਕਾਫੀ ਲਗਾਵ ਹੈ ਕਿਉਂਕਿ ਮੇਰੀ ਪੁਰਾਣੀ ਡਾਈਟ ਹੈ ਤੇ ਮੇਰੇ ਸਾਥੀ ਸੁਖਵੰਤ ਸਰ ਤੇ ਜੀਵਨ ਜੋਤੀ ਸਰ, ਸੁਖਵੰਤ ਸਰ ਬਹੁਤ ਲੰਬੇ ਸਮੇਂ ਤੋਂ ਮੇਰੇ ਨਾਲ ਕੰਮ ਕਰ ਰਹੇ ਸੀ, ਜੀਵਨ ਜੋਤੀ ਸਰ ਨਵੇਂ ਆਏ। ਇਸ ਪ੍ਰੋਗਰਾਮ ਦਾ ਜਿਹੜਾ ULLAS ਦਾ ਇੰਚਾਰਜ ਹੈ, ਇਹੀ ਨੇ, ਨੋਡਲ ਇੰਚਾਰਜ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮੇਰੀ ਡਾਈਟ ਲਈ, ਇਹਨਾਂ ਦੇ ਵਿਦਿਆਰਥੀਆਂ ਲਈ, ਕਿਉਂਕਿ ਬੜੇ ਸ਼ਾਰਟ ਟਾਈਮ 'ਚ ਇਹਨਾਂ ਨੇ ਪ੍ਰਪੇਅਰ ਕੀਤੀ ਦੂਸਰਿਆਂ ਨੂੰ ਦੇਖ ਕੇ ਕਿ ਬਾਕੀ ਸਾਰੇ ਕਰ ਰਹੇ ਤੇ ਅਸੀਂ ਵੀ ਲੈ ਕੇ ਜਾਣੀ ਹੈ। ਸੋ ਵਿਦਇਨ 2 ਡੇਜ਼ ਇਹਨਾਂ ਨੇ ਇਸ ਨੂੰ ਪ੍ਰਪੇਅਰ ਕੀਤਾ। ਸੋ ਬਹੁਤ ਜ਼ੋਰਦਾਰ ਤਾੜੀਆਂ ਇੱਕ ਵਾਰੀ ਇਹਨਾਂ ਵਿਦਿਆਰਥੀਆਂ ਦੇ ਨਾਮ।